ਲਓ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ channu alya। ਇੱਧਰ ਸਾਡੇ ਹਰਕਰਨ ਸਿੰਘ ਹੈਪੀ ਸਤਕਾਰ ਕੀ ਗਾਂ ਚੋਣ ਆ ਗਿਆ। ਨਿਆਣਾ ਲਾਲਾ, ਕਿੱਥੋਂ ਲਿਆਂਦੀ ਆ ਓਏ? ਨਹੀਂ ਹੈਪੀ, ਇਹ ਪੀੜੀਆ ਬਾਲਟੀ ਤਾਂ ਮੈਂ ਲੈ ਆਉਂਦਾ। ਨਹੀਂ ਤੇ ਦੁੱਧ ਬਾਹਲਾ ਕਿਹੜੀ ਗਾਂ ਦਿੰਦੀ ਆ? ਆ ਗਏ ਉਹ ਇਹ ਕਾਲੀ ਜੀ, ਇਹ ਮੇਰਾ ਪਾਣੀ ਤੇ ਪਿਸ਼ਾਬ ਵੀ ਕੱਢਦੀ ਆ। ਭੈਣ ਨਿਰਾ ਹੀ ਉੱਥੇ। ਨਹੀਂ ਨਹੀਂ, ਸਫਾਈ ਰੱਖਿਆ ਕਰ ਸਤਕਾਰ। ਉਹ ਕਹਿੰਦਾ ਮੈਂ ਪੀਡੀਐਫ
ਪੱਪੂ ਨੇ ਇੱਥੇ ਤੇ ਬਹਿਣਾ ਫਿਰਨਾ।
ਪੀਡੀਐਫ ਮੈਂ ਮੇਲੇ ਤੋਂ ਲੈ ਕੇ ਜਾਣੀ ਆ ਇਹ।
ਹਾਂ, ਥੋੜਾ ਤਾਂ ਮਾਰ ਦਿਆ ਕਰੋ ਇੱਥੇ।
ਮਾਰਦੀ ਤਾਂ ਨਹੀਂ ਉਹ? ਜੋ ਕਿਤੇ ਚੜੀ ਪਈ ਆ। ਕਿੱਥੋਂ ਲਿਆਂਦੀ ਆ ਫੜ ਕੇ ਓਏ?
ਕੀ?
ਆਹਾ ਵੱਛੀ ਹੈ ਕਿ ਵੱਛਾ? ਆਹਾ, ਇਹਨੂੰ ਛੱਡ ਛੁੱਟ ਦੇ ਹੋਣਾ। ਕਿਉਂ ਇੱਥੇ ਚਿੱਕੜ ਕਰੀ ਨਾ ਵੀ? ਤੇਰੀ ਕਮਾਲ ਦੀ ਗੱਲ ਹੈ।
ਗੋਦਾ ਬਣਾਉਣਾ।
ਬਣਾਏਗਾ ਤੂੰ ਗੋਦਾ? ਗੋਦਾ ਨਿਰੇ ਫਿਰਦੇ ਆ। ਆ ਲੱਤਾਂ ਨਹੀਂ ਮਾਰਦੀ।
ਦੋਈ ਤਰ੍ਹਾਂ ਆਉਂਦੀਆਂ।
ਕਿੰਨੇ ਥਣ ਚੱਲਦੇ ਇਹਦੇ?
ਜੇ ਬਿੱਲੀ ਦੁੱਧ ਚ ਆ ਗਈ ਭਰਾਵਾ, ਫਿਰ ਕਹਿ ਨਹੀਂ ਸਕਦੇ।
ਮਿਲਦੀ ਹੈ।
ਕੀ ਮਿਲਦੀ ਹੈ?
ਭੈਣ ਦੀ ਪਿੱਛੇ।
ਤੇ ਕੋਈ ਆਟਾ ਉਟਾ ਪਾ ਦੇਣਾ, ਚਾਟ ਤੇ ਲਾ ਲੈਣਾ। ਜਾ ਪੀਓ, ਸਹੀ ਗੱਲ ਭੈਣ ਨਿਰਾ ਹੀ ਹੈ।
ਪਸਮੀ ਨਹੀਂ ਹਜੇ।
ਬਸ ਮਤਲਬ
ਦੁੱਧ ਹੀ ਨੀ ਲਾਇਆ।
ਦਾਣਾ ਜੋੜੋ।
ਪਾ ਨਾ ਇਹਨੂੰ ਕੋਈ।
ਲਿਆ ਲਿਆ, ਦਾਣਾ ਲਿਆ, ਦਿਲ ਕਰਾ ਦੇ ਡੈਡੀ ਵਰਗਾ।
ਸੁਣਾ ਇਹਨੂੰ ਓਏ।
ਹੈਂ?
ਲੋਰੀ ਲੋਰੀ ਸੁਣਾ ਇਹਨੂੰ, ਕੀ ਆਂਹਦੇ ਹੁੰਦੇ ਆ।
ਨਹੀਂ ਉੱਪਰ ਵੇਖੀ ਓਏ, ਕੱਢ ਲੇਗਾ ਅੱਜ।
ਓਏ ਇਹਨੂੰ ਪਾਸੇ ਕਰ ਓਏ।
ਪਾਸੀ ਆ।
ਇਹਨੂੰ ਭੂਆ ਪੱਪੀ ਘਰੇ ਬੰਨ੍ਹ ਕੇ ਆ ਜਾ।
ਕਿਹਨੂੰ? ਕਿਉਂ? ਸਹੀ ਪਾ ਹੋਇਆ, ਐ ਨਹੀਂ ਹੁੰਦਾ।
ਹੋਰ ਕਿਉਂ ਪਾਈਦਾ ਹੁੰਦਾ?
ਤੂੰ ਅੱਗੇ ਵਿਛਾ ਦੇਣਾ ਯਾਰ। ਕਿੰਨੇ ਇਹਦੇ ਥਣ ਕੰਮ ਕਰਦੇ ਆ? ਚਾਰੇ ਚੱਲਦੇ ਕਿ ਦੋ?
ਕਰਦੇ ਤਾਂ ਚਾਰੇ ਹੀ ਆ, ਲਾਇਆ ਨਹੀਂ।
ਨਹੀਂ ਤੇ ਦੁੱਧ ਗਾਂ ਕਿਹੜੀ ਵੱਧ ਦਿੰਦੀ ਆ? ਉਹ ਦਿੰਦੀ ਹੈ ਕਿ ਇਹ ਦਿੰਦੀ ਹੈ? ਬਾਲਟੀ ਤਾਂ ਨਹੀਂ ਬਾਹਲੀ ਛੋਟੀ ਲੈ ਲਈ ਆਪਾਂ।
ਤੂੰ ਮਜ਼ਾਕ ਉਡਾਉਣਾ ਤੂੰ ਹੁਣ?
ਮਜ਼ਾਕ ਵਾਲੀ ਤਾਂ ਕੋਈ ਗੱਲ ਨਹੀਂ ਭਰਾਵਾ, ਮੈਂ ਆਖੀਏ। ਨਹੀਂ ਹੈਪੀ, ਵੇਖ ਓਏ।
ਪਸਮੀ ਨਹੀਂ, ਥਣ ਥੁਣ ਚੂਸ ਕੇ ਵੇਖੀਏ।
ਜਿਹੜਾ ਪਾਈ ਆ ਉਹ ਇਹ ਚੂਸ ਲੂ। ਜਾ ਯਾਰ, ਇਹਦੀ ਇਹ ਤਾਂ ਨਿਕਲੀ ਤੇ ਇਹਦੀ ਕਿੱਥੋਂ ਕੱਢ ਲੇਗਾ ਤੂੰ?
ਉਹ ਪਸਮੇ ਦਾ ਸਰੀ ਮੈਂ ਤਾਂ ਹੁਣ ਨੂੰ ਕੱਢ ਦਿੰਦਾ। ਲੈ, ਆਉਣਾ ਹੀ ਹਟ ਜਾਂਦਾ ਦੁੱਧ।
ਚੱਲ।
ਲਾ ਲਾ ਬਈ, ਲਾ ਲਾ, ਲਾ ਲਾ, ਐਂ ਕਰਦੀ ਐ।
ਇੰਨੇ ਜਿਹੇ ਤਾਂ ਕੰਜਰ ਦਾ ਮੈਂਹ ਲਾਹ ਲੈਂਦੀ ਐ।
ਸਤਿਕਾਰ ਮਨਾਉਂਦਾ। ਖੁੱਲ੍ਹੇ ਦਿਲ ਨਾਲ ਪਾ ਨਾ ਯਾਰ, ਐਂ ਕਿਵੇਂ ਦੂਜਾ ਟੂਣਾ ਜਿਹਾ ਕਰਦਾ ਇਹਦੇ ਉੱਤੇ।
ਗੱਟਾ ਇੱਕ ਰਹਿ ਗਿਆ ਖੱਡ ਦਾ ਕਦਾ।
ਚੱਲ ਹੈਪੀ। ਲੈ ਪਾਰਟੀ ਤਾਂ ਕਰ ਫਿਰ, ਅੱਜ ਦੁੱਧ ਕੱਢਦੇ ਆ। ਖਵਾ ਪਿਆ ਤਾਂ ਦੇ ਕੁਛ ਨਾ ਕੁਛ।
ਅੱਗੇ ਜਮਾ ਹੈ ਨਹੀਂ, ਜਮਾ ਹੀ ਹੈ ਨਹੀਂ। ਮੈਂ ਤੈਨੂੰ ਕਦੇ ਜਵਾਬ ਨਹੀਂ ਦਿੱਤਾ।
ਵੱਛਾ ਵੇਚ ਆ।
ਵੱਛਾ, ਵੱਛੇ ਨੂੰ ਕੌਣ ਲੈਂਦਾ? ਉਧਾਰੇ ਮੈਂ ਲੈ ਦਿੰਦਾ ਤੈਨੂੰ ਕਿਸੇ ਤੋਂ।
ਕਹਿੰਦਾ ਕਣਕ ਦਾ ਗੱਟਾ ਨਹੀਂ ਲਿਆ।
ਕਣਕ ਕੁਣਕ ਦਾ ਗੱਟਾ।
ਇਹ ਇਕੱਲਾ ਹੀ ਗੱਟਾ ਰਹਿ ਗਿਆ।
ਫੇਰ ਕੀ, ਆਪਾਂ ਉਹ ਦੇ ਦਿੰਦੇ ਆ। ਚੱਲਦੇ ਰਹਿਣਾ, ਫਸਲ ਆ ਗਈ ਲੈ। ਕਿ ਨਹੀਂ? ਭਈਆ ਲੱਤ ਹੀ ਨਾ ਮਾਰੀ। ਚੱਲ ਹੈਪੀ, ਹੋਰ ਲਾ ਜ਼ੋਰ।
ਦੁੱਧ ਹੀ ਵੇਚ ਆਈਏ।
ਉਹ ਸਹੀ ਕਿੱਲੋ 2 ਕਿੱਲੋ ਦੁੱਧ ਵੇਚ ਆਉਣੇ ਉਹਨਾਂ ਨੂੰ। ਵੇਖ ਲਾ ਕਿੰਨਾ ਦਾ ਮਿਲਦਾ। ਖਾਣਾ ਕੀ ਐ? ਸਤਿਕਾਰ ਐ ਨਹੀਂ ਕਰੀਦਾ ਹੁੰਦਾ ਪੁੱਤ।
ਯਾਰ, ਤੈਨੂੰ ਅੱਗੇ ਜਵਾਬ ਦਿੱਤਾ ਕਦੇ?
ਜਵਾਬ ਤਾਂ ਦੇਈ ਜਾਂਦਾ ਤੇ ਦੁੱਧ ਹੈਗਾ, ਆਪਾਂ ਦੁੱਧ ਵੇਚ ਆਉਣੇ ਨਾ ਕੱਢ ਕੇ।
ਜਿਹੜੇ ਜਿਨ੍ਹਾਂ ਨੇ ਲਾਇਆ ਉਹਨਾਂ ਨੂੰ ਕੀ ਪਾਵਾਂਗੇ?
ਫੇਰ ਕੀ ਹੁੰਦਾ? ਸਾਰੇ ਹੀ ਲਾਇਆ ਉਹਨੂੰ ਕਹਿ ਅੱਜ ਦੁੱਧ ਨਹੀਂ ਦਿੱਤਾ, ਘਰ ਦੇ ਹੈ ਨਹੀਂ ਸੀ, ਉਹਨੂੰ ਕਹਿ ਅੱਜ ਮੇਰਾ ਡੈਡੀ ਹੈ ਨਹੀਂ ਸੀ। ਕਿਵੇਂ?
ਉਹਨਾਂ ਦੇ ਫੜ ਲਾ।
ਉਧਾਰੇ ਲਿਆਣਾ। ਭੈਣ ਚੋ। ਮਾਰ ਦੂੰ। ਓਏ ਓਏ, ਆਹ ਕਿਹੜਾ ਆ ਗਿਆ ਓਏ? ਹਟ ਓਏ। ਓਏ, ਆਹ ਕਿੱਥੋਂ ਆ ਗਿਆ ਓਏ?
ਉਹਦੀ ਵੀ ਕੱਢਣੀ ਹੈਗੇ।
ਜਾ ਹੈਪੀ ਓਏ, ਤੂੰ ਇੰਨੀ ਸੋਹਣੀ ਧਾਰ ਕੱਢ। ਉਹ ਵੀ ਆ ਗਿਆ, ਮੇਰੀ ਵੀ ਕੱਢ ਧਾਰ। ਇਹਨੂੰ ਹਿਲਾਵਾਂ?
ਮੈਂ ਤੂੰ ਹਿਲਾ ਨਾ ਦੇਈਂ, ਢਲਾ ਦੂੰ ਜਿਹੜਾ ਹੈਗਾ ਘੁੱਟ।
ਕਿੰਨਾ ਕੱਢ ਲਿਆ? ਚੱਕ ਦੇ, ਚੱਕ ਦੇ, ਚੱਕ ਦੇ।